ਸਾਫ ਸੁਥਰੀ ਰਹੂਗੀ, ਪਾਸੇ ਤੋਂ ਦਿਖਾ ਦੇਣਾ। ਐਨ ਪੂਰਾ ਲੇਵਾ ਜਿਹੜਾ ਹੈਗਾ ਬਾ ਕਮਾਲ ਲੇਵੇ ਵਾਲੀ ਆ, ਹਨਾ? ਪੱਕੀ ਆ ਯਾਰ, ਹਨਾ?
ਹਾਂ।
ਹੁਣ ਧਾਰਾਂ ਤਾਂ ਤੂੰ ਮਾਰ ਨਹੀਂ ਸਕਦਾ।
ਹਾਂ।
ਫਿਰ ਖੋਲ ਤੁਸੀਂ ਨਾ, ਮੈਂ ਤੁਹਾਨੂੰ ਲੇਵਾ ਦਿਖਾਉਣਾ ਇਹਦਾ, ਆਹ ਦੇਖੋ ਓਏ, ਇਹ ਆਹ ਦੇਖੋ।
ਧਾਰਾਂ ਮਾਲਕ ਚ ਮਾਰਨਗੇ ਬਈ ਜਿਹੜਾ ਲਊ। ਗਊਆਂ ਹੀ ਨੇ ਕਰਮਾਂ ਵਾਲੀਆਂ, ਦੇਖ। ਰੱਸਾ ਛੱਡ ਕੇ ਲੈ ਕੇ, ਗੱਬਣ ਮੈਂਹ ਨੇੜੇ ਹੀ ਨਹੀਂ ਆਉਣ ਦਿੰਦੀ।
ਲੇਵਾ ਜਮਾ ਐਨ ਲੇਵੇ ਵਾਲੇ ਪੱਖ ਤੋਂ ਜਮਾ ਫਿਕਸ ਅਡਰ ਵਾਲੀ ਆ ਗਈ ਆ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਮਿੱਤਰੋ। ਤੇ ਅੱਜ ਆਪਾਂ ਬਾਈ ਸੱਬੇ ਹੋਣਾਂ ਕੋਲੇ ਪਹੁੰਚੇ ਹੋਏ ਆਂਗੇ ਪਿੰਡ ਸੈਦੇ ਵਾਲੇ ਦੇ ਵਿੱਚ ਤੇ ਜ਼ਿਲ੍ਹਾ ਪੈ ਜਾਂਦਾ ਮਿੱਤਰੋ ਇਹਨੂੰ ਮਾਨਸਾ। ਤੇ ਅੱਜ ਨਾ ਮੈਂ ਤੁਹਾਨੂੰ ਦੋ ਟੌਪ ਦੀਆਂ ਝੋਟੀਆਂ ਦਿਖਾਉਣ ਲੱਗਿਆਂਗਾ। ਬਾਈਆਂ ਦਾ ਜੇ ਗੱਲ ਕਰੀਏ ਵਪਾਰ ਦਾ ਕੰਮ ਤੇ ਨਾਲ ਬਾਈ ਘਰੇਲੂ ਪਸ਼ੂ ਰੱਖ ਕੇ ਨਾ ਆਪਦਾ ਦੁੱਧ ਦਾ ਕੰਮ ਵੀ ਕਰਦੇ ਆ। ਮੈਂ ਤੁਹਾਨੂੰ ਦੂਜੇ ਪਸ਼ੂ ਵੀ ਨਾਲ ਦੀ ਨਾਲ ਦਿਖਾ ਦੇਣਾ, ਆਜੋ। ਇੱਧਰਲੇ ਪਾਸੇ ਆ ਗਏ। ਹੁਣ ਆਪਾਂ ਜੇ ਗੱਲ ਕਰੀਏ ਬਾਈ ਦੇ ਘਰ ਦੇ ਪਸ਼ੂ ਰੱਖੇ ਹੋਏ, ਜਿਵੇਂ ਆ ਨੀਲੀ ਰਾਵੀ ਦੀ ਹਨਾ ਝੋਟੀ ਖੜੀ ਹੈਗੀ, ਇੱਕ ਆ ਆ ਗਈ। ਤੇ ਇਹ ਕੰਮ ਜੇ ਗੱਲ ਕਰੀਏ ਦੁੱਧ ਪਾਉਣ ਦਾ ਵੀ ਕਰਦੇ ਆ ਬਾਈ ਹੁਣੀ, ਤੇ ਨਾਲ ਨਾਲ ਮਿੰਨਾ ਮਿੰਨਾ ਜੇ ਗੱਲ ਕਰੀਏ ਵਪਾਰ ਦਾ ਕੰਮ ਚੱਲਦਾਗਾ। ਕੱਟੀਆਂ ਬਾਹਲੀਆਂ ਸੋਹਣੀਆਂ ਇਹਨਾਂ ਕੋਲੇ ਦੋ ਨੀਲੀ ਰਾਵੀ ਦੀਆਂ, ਇਹ ਆਹ ਦੇਖ ਲਓ ਤੁਸੀਂ। ਤੇ ਇੱਕ ਜਿਹੜੀ ਇੱਧਰਲੇ ਪਾਸੇ ਲਾਈ ਖੜੀ ਹੈ, ਲੁਕੋਈ ਖੜੇ ਆ ਪਤੰਦਰ। ਮੈਂ ਆਖਿਆ ਚੱਲ ਦਿਖਾ ਦਈਏ ਆਪਣੀ ਦੂਜੀ ਵੀਡੀਓ ਇਸ ਘਰੋਂ। ਬਾਕੀ ਆਜੋ ਸਾਰੀ ਗੱਲਬਾਤ ਕਰਵਾਉਣੇ ਆ ਤੇ ਉਹ ਮੱਝਾਂ ਦੀ ਸਾਰੀ ਆਪਾਂ ਡਿਟੇਲ ਤੁਹਾਨੂੰ ਲੈ ਕੇ ਦਿੰਨੇ ਆ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਤੇ ਬਾਈ ਜੀ, ਪਹਿਲਾਂ ਤਾਂ ਨਾ ਦਰਸ਼ਕਾਂ ਨੂੰ ਨਾਮ ਦੱਸਿਓ।
ਨਾਂ ਸਰਬਜੀਤ ਸਿੰਘ।
ਸਰਬਜੀਤ ਸਿੰਘ।
ਹਾਂਜੀ।
ਤੇ ਦੂਜੇ ਬਾਈ ਦਾ ਨਾਂ ਆ ਗਿਆ ਸੱਬਾ, ਹੈ?
ਹਾਂ।
ਠੀਕ ਹੈ ਗੱਲ। ਸਰਬੇ, ਮੈਨੂੰ ਐਂ ਦੱਸ ਤੂੰ, ਆਪਣਾ ਵਪਾਰ ਦਾ ਕੰਮ ਵੀ ਚੱਲਦਾ ਹੈ?
ਹਾਂਜੀ।
ਤੇ ਮੈਨੂੰ ਐਂ ਦੱਸ ਆਪਣੇ ਪਿੰਡ ਬਾਰੇ, ਇਹ ਪਿੰਡ ਕਿੱਥੇ ਰਹਿੰਦਾ ਤੇਰਾ?
ਇਹ ਪਿੰਡ ਬੋਹਾ ਹੈ ਜੀ, ਜ਼ਿਲ੍ਹਾ ਇਹਨੂੰ ਮਾਨਸਾ ਪੈਂਦਾ, ਇਹ ਰਤੀਆ, ਬੁਢਲਾਡੇ ਤੋਂ ਰਤੀਆ ਰੋਡ ਤੇ ਹੈ।
ਠੀਕ ਆ।
ਤੇ ਘਰ ਆਪਣਾ ਆ ਗਿਆ ਜੀ ਸੈਦੇ ਵਾਲੇ ਰੋਡ ਦੇ ਉੱਤੇ, ਗਊਸ਼ਾਲਾ ਰੋਡ ਵੀ ਕਹਿੰਦੇ ਨੇ।
ਹਾਂ, ਹਾਂ।
ਤੇ ਜਦੋਂ ਆਪਾਂ ਬੋਹਾ ਨੂੰ ਸੈਦੇ ਵਾਲੇ ਰੋਡ ਤੇ ਆਉਂਦੇ ਆ, ਸੈਦੇ ਵਾਲੇ ਤੋਂ 1.5 ਕਿਲੋਮੀਟਰ ਹੈ, ਬੋਹਾ ਤੋਂ 4.5 ਕਿਲੋਮੀਟਰ।
ਹਾਂ। ਲੁੱਕ ਪਲਾਂਟ ਦੇ ਕੋਲ।
ਲੁੱਕ ਪਲਾਂਟ ਦੇ ਕੋਲ।
ਠੀਕ ਆ। ਜਿਵੇਂ ਆਪਾਂ ਪਿਛਲੇ ਸਾਲ ਵੀਡੀਓ ਬਣਾਈ ਸੀ।
ਹਾਂਜੀ।
ਤੇ ਉਹਦਾ ਤੈਨੂੰ ਮੈਨੂੰ ਐਂ ਦੱਸ ਕਿਵੇਂ ਰਿਸਪੌਂਸ ਰਿਹਾ?
ਉਹ ਵੀ ਆਪਾਂ 10.5 ਕਿਲੋ ਦੁੱਧ ਕਿਹਾ ਸੀ।
ਠੀਕ ਆ।
ਵੀਡੀਓ 'ਚ।
ਹਾਂ।
ਬੰਦੇ 12 ਕਿਲੋ ਦੁੱਧ ਮਿਣ ਕੇ ਲੈ ਗਏ ਸੀ।
ਠੀਕ ਆ।
ਤਿੰਨ ਟਾਈਮ ਚੋ ਕੇ ਲੈ ਗਏ ਸੀ। ਹੁਣ ਝੋਟੀ 14 ਕਿਲੋ ਦੁੱਧ ਦੇਈ ਜਾਂਦੀ ਉਹਨਾਂ ਕੋਲੇ। 3 ਮਹੀਨੇ ਹੋ ਗਏ ਆਪਾਂ ਨੂੰ ਵੀਡੀਓ ਪਾਈ ਨੂੰ ਉਹਨੂੰ।
ਠੀਕ ਆ।
ਹਾਂ।
14 ਕਿਲੋ ਦੁੱਧ ਦੇਈ ਜਾਂਦੀ।
ਹਾਂ, ਆਪਾਂ ਨੰਬਰ ਵੀ ਦੇ ਦਾਂਗੇ ਜੇ ਕਿਸੇ ਬੰਦੇ ਨੂੰ ਚਾਹੀਦਾ ਹੋਵੇ, ਪੁੱਛਣਾ ਸਪੈਸ਼ਲ, ਆਪਾਂ ਨੰਬਰ ਦੇ ਦਾਂਗੇ।
ਨੰਬਰ ਦੇ ਦੇਂਗਾ।
ਹਾਂ।
ਠੀਕ ਆ। ਹੁਣ ਆਪਾਂ ਗੱਲ ਕਰ ਲਈਏ, ਆਪਾਂ ਤੇਰੀਆਂ ਆਹ ਦੋ ਝੋਟੀਆਂ ਆ ਗਈਆਂ।
ਹਾਂਜੀ।
ਤੇ ਯਾਰ ਮੈਨੂੰ ਐਂ ਦੱਸ, ਟਾਵਾਂ ਟੱਲਾ ਪਸ਼ੂ ਨਿਕਲਦਾ ਇੰਨਾ ਸਾਫ ਸੁਥਰਾ, ਥੱਲੋਂ ਲੇਵੇ ਦਾ।
ਹਾਂ ਜੀ। ਹਾਂ ਜੀ।
ਤੇ ਆਪਾਂ ਕਿਹੜੇ ਪਾਸੋਂ ਫਿਰ ਡਿਟੇਲ ਸ਼ੁਰੂ ਕਰੀਏ?
ਇਧਰੋਂ ਹੀ ਕਰ ਰਹੇ ਨੇ।
ਨਾ, ਮੈਂ ਤੈਨੂੰ ਦੱਸਾਂ ਗੱਲ, ਪਹਿਲਾਂ ਉਹ ਝੋਟੀ ਦਿਖਾ।
ਅੱਛਾ, ਚੱਲ ਉਹ ਝੋਟੀ।
ਚੱਲ ਕਰਾਂ ਫਿਰ ਉਹਦੇ ਕੋਲੇ ਚੱਲ। ਮਤਲਬ ਝੋਟੀ ਉਹ ਵੀ ਬਹੁਤ ਸੋਹਣੀ ਹੈ ਤੇ ਆ ਵੀ ਬਹੁਤ ਸੋਹਣੀ ਹੈ, ਜਿੰਦ ਜਾਨ ਵਾਲੀਆਂ ਝੋਟੀਆਂ ਆ ਗਈਆਂ। ਤੇ ਸੱਬੇ, ਮੈਨੂੰ ਐਂ ਦੱਸ ਦੇ, ਕਿੰਨਵਾਂ ਸੂਆ ਆਹ?
ਇਹ ਸੂਆ ਜੀ ਆਪਾਂ ਭਾਵੇਂ ਦੂਜਾ ਕਹਿ ਲਈਏ ਝੋਟੀ ਦਾ, ਸੂਆ ਤੀਜਾ ਹੈ ਜੀ।
ਹਾਂ।
ਕਹਿਣ ਨੂੰ ਭਾਵੇਂ ਤੂੰ ਵੀ ਰਮਣ ਕਹਿ ਦੇਂਗਾ ਇਹਨੂੰ ਵੀ ਤੂੰ ਸੂਆ ਦੂਜਾ ਹੀ ਹੈ ਝੋਟੀ ਦਾ।
ਠੀਕ ਹੈ ਗੱਲ।
ਹਾਂ, ਸੂਆ ਪਰ ਤੀਜਾ ਹੈ।
ਤੀਜਾ ਹੈ।
ਹਾਂ।
ਠੀਕ ਆ। ਤੇ ਦੂਜੇ ਸੂਏ ਦਾ ਦੁੱਧ ਦਾ ਰਿਕਾਰਡ ਕੀ ਹੈ ਫਿਰ, ਮੈਨੂੰ ਐਂ ਦੱਸ।
ਦੂਜੇ ਸੂਏ ਬਈ ਪਤਾ ਕੀ ਚੱਕਰ ਹੈ, ਗਾਂਹ ਜੇ ਕੋਈ ਲਊਗਾ ਅਗਲੇ ਦੇ ਮੁਕੱਦਰ ਨੇ।
ਠੀਕ ਆ।
ਆਪਾਂ ਝੋਟੀ ਦੇਖੀ ਚੋਈ ਏ।
ਠੀਕ ਆ।
ਝੋਟੀ ਨੇ 15 ਕਿਲੋ ਦੁੱਧ ਦਿੱਤਾ ਦੂਜੇ ਸੂਏ।
ਹੁਣ ਕਿੰਨੇ ਦੀ ਜਮਾ ਐਨ ਮਤਲਬ ਵੀ ਦੇਣੀ ਆ ਕਹਿ ਕੇ ਵੀ ਹਾਂ ਇੰਨਾ ਦੇਊਗੀ?
ਹੁਣ? ਹਾਂ। ਹੁਣ 16 ਕਿਲੋ ਦੁੱਧ ਆਪਾਂ ਕਹਿ ਸਕਦੇ ਹਾਂ।
ਤੇ ਜੇ ਕੋਈ ਤੇਰੇ ਘਰੋਂ ਤਿਆਰ ਕਰਕੇ ਲੈ ਕੇ ਦੇ ਦੇਗਾ?
ਕੋਈ ਨਹੀਂ, ਤਿਆਰ ਕਰਕੇ ਦੇ ਦਿਆਂਗੇ ਬਈ। ਹਾਂ, ਤਿਆਰ ਕਰਕੇ ਦੇ ਦਿਆਂਗੇ। ਹਲੇ ਕੱਟੀ ਕੱਚੀ ਹੈ ਥੋੜੀ ਜਿਹੀ।
ਕੈ ਦਿਨ ਲੈਂਦੀ ਹੈ?
ਦਿਨ ਇਹਦੇ 8 ਪਏ ਨੇ ਦਿਨ ਪੂਰੇ ਹੁਣ ਤੇ 5-4 ਦਿਨ ਉੱਤੇ ਵੀ ਲੈਂਦੀ ਇਹ।
ਠੀਕ ਆ।
ਹਾਂ, ਕਿਉਂ ਕੱਟੀ ਨੇ ਜੀ ਲਾਇਆ, ਭੋਰਾ ਓਪਰਾ ਨਹੀਂ ਕਰਦੀ ਇਹ। ਠੰਡੀ ਸੀਲ ਹੈ, ਹਾਂ।
ਠੰਡੀ ਸੀਲ ਆ।
ਹਾਂ।
ਮੈਥੋਂ ਤਾਂ ਕਰ ਸਕਦੀ ਹੈ ਮਾੜਾ ਮੋਟਾ।
ਤੇਰੇ ਤੋਂ ਥੋੜਾ ਜਿਹਾ ਕਰਦੀ ਹੈ।
<laughs>
ਊਂ ਥੱਲੇ ਬਹਿ ਜਾ ਤੇ ਹੁਣ ਗੱਭਣ ਦੇ ਵੀ ਬਹਿ ਜਾ।
ਅੱਛਾ, ਬੈਠੀ।
ਲੱਤ ਨਹੀਂ ਚੱਕਦੀ ਕੱਟੀ।
ਲੈ ਲੈ, ਇਹ ਲੈ ਯਾਰ, ਗੱਲ ਪੱਕੀ ਆ ਯਾਰ, ਹਨਾ?
ਹਾਂ।
ਹੁਣ ਧਾਰਾਂ ਤਾਂ ਤੂੰ ਮਾਰ ਨਹੀਂ ਸਕਦਾ।
ਹਾਂ, ਫਿਰ ਖੋਲ। ਧਾਰਾਂ ਮਾਲਕ ਚ ਮਾਰਨਗੇ ਬਈ ਜਿਹੜਾ ਲਊਗਾ।
ਠੀਕ ਆ।
ਹਾਂ।
ਤੇ ਹੋਰ ਫਿਰ ਕਰਾਂ। ਮਿੱਤਰੋ, ਸਿੰਗ ਤੁਸੀਂ ਬਣਤਰ ਹੈ ਜਿਹੜੀ ਉਹ ਚੈੱਕ ਕਰ ਲਓ, ਪਿੱਠ ਪੁੜੇ ਦੀ ਬਹੁਤ ਸੋਹਣੀ ਆ। ਪੂਛ ਵੀ ਗਿੱਟਿਆਂ ਤੱਕ ਆਉਂਦੀ ਹੈ, ਪਰ ਲੇਵੇ ਵਾਲੀ ਗੱਲ ਜੇ ਕਰਾਂ ਮੈਂ, ਲੇਵੇ ਵਾਲੇ ਪੱਖ ਤੋਂ ਨਾ ਦੇਖੋ ਤੁਸੀਂ, ਬਹੁਤ ਸਾਫ ਸੁਥਰੀ ਰਹੂਗੀ। ਪਾਸੇ ਤੋਂ ਦਿਖਾ ਦੇਣਾ, ਐਨ ਪੂਰਾ ਲੇਵਾ ਜਿਹੜਾ ਹੈਗਾ ਨਾ, ਬਾ ਕਮਾਲ ਲੇਵੇ ਵਾਲੀ ਆ, ਹਨਾ। ਇਹ ਇੱਧਰ ਲੰਮੀ ਤੋਰ ਦੇ ਸੋਹਣਿਆ ਸੱਜਣਾ। ਇਹ ਆ ਦੇਖੋ, ਜੱਜਮੈਂਟ ਕਰ ਲਓ ਤੁਸੀਂ, ਹਾਈਟ ਹੂਈਟ ਜਿਹੜੀ ਹੈਗੀ ਹੈ ਨਾ, ਉਹ ਤੁਸੀਂ ਚੈੱਕ ਕਰਨੀ ਹੈ। ਬਾਕੀ ਜਦੋਂ ਤਸੱਲੀ ਕਰਨੀ ਹੈ ਨਾ, ਬਾਈ ਦੇ ਘਰੇ ਆਇਓ, ਠੀਕ ਹੈ, ਤੇ ਆਪਦੀ ਤਸੱਲੀ ਜਿਹੜੀ ਹੈਗੀ ਆ, ਉਹ ਹੱਕ ਹੁੰਦਾ। ਬਾਕੀ ਯਾਰ ਜਿਹੜੀ ਹੈਗੀ ਆ ਬਰੀਡ ਵਾਲੇ ਪੱਖ ਤੋਂ ਨਾ ਮੈਨੂੰ ਚੰਗੀ ਲੱਗੀ, ਪਤਲੀ ਚੰਮੀ ਵਾਲੀ ਆ। ਇਹ ਆ ਦੇਖੋ ਹੁਣ। ਲੈ ਚੱਲ, ਲੈ ਚੱਲ, ਲੈ ਚੱਲ, ਲੈ ਚੱਲ ਸੱਭਿਆ।
ਖੁੱਲੀ ਛੱਡ ਦੇ।
ਜੇ ਆਪਾਂ ਹੁਣ ਲੇਵਾ ਦਿਖਾਈਏ ਤੁਹਾਨੂੰ ਹਨਾ, ਤੇ ਲੇਵੇ ਵਾਲੇ ਪੱਖ ਤੋਂ ਚੰਗੀ ਆ। ਬਾਕੀ ਬੰਨ੍ਹ ਦੇ ਸੱਭਿਆ ਕਰਾਂ, ਆ ਜਾ। ਇਹ ਆਓ ਦੇਖ, ਇਹ ਇੱਥੇ ਬੰਨ੍ਹ ਇਹਨੂੰ, ਹਾਂ, ਇੱਧਰ ਨਾ ਲੈ ਕੇ ਆਈਂ ਇਸ ਮੈਂਹ ਕੋਲੇ, ਮੈਂ ਨਾ ਖੜੀ ਮੈਂਹ ਦਿਖਾ ਦਾਂ। ਇਹ ਲੇਵਾ ਕਿਸੇ ਸਮਾਰ ਕੇ ਦਿਸਿਆ ਨਾ ਹੋਵੇ ਨਾ। ਆ ਦੇਖੋ ਥਣ ਜਿਹੜਾ ਲੱਗਿਆ ਐਨ ਪੂਰਾ ਸੋਹਣਾ, ਪਿੱਛੋਂ ਲੱਤਾਂ ਚੌੜੀਆਂ ਕਰੀ ਦੀਆਂ ਸੱਭਿਆ। ਇਹ ਪੂਛ ਚੱਕੀ। ਲੈ, ਇੰਨੀ ਠੰਡੀ ਬਰਫ਼ ਵਰਗੀ ਹੈ ਯਾਰ, ਹਨਾ।
ਹਾਂ।
ਹੁਣ ਤੁਸੀਂ ਨਾ, ਮੈਂ ਤੁਹਾਨੂੰ ਲੇਵਾ ਦਿਖਾਉਣਾ ਇਹਦਾ, ਆਹ ਦੇਖੋ ਓਏ, ਇਹ ਆਹ ਦੇਖੋ, ਹੈਂ। ਇਹ ਹੁਣ ਕਰ ਇੱਧਰ ਨੂੰ ਲੈ ਚੱਲ ਸੱਭਿਆ, ਮਾਰ ਹੱਥ, ਇਹ ਇੱਥੋਂ ਦਿਖਾਉਣਾ। ਹਾਂ, ਹੁਣ ਦੇਖੋ, ਠੀਕ ਹੈ ਨਾ, ਪੂਰਾ ਸੋਹਣਾ ਲੇਵਾ ਯਾਰ, ਗੋਲ ਲੇਵਾ ਪੂਰਾ ਵਧੀਆ। ਆ ਕਰਾਂ ਫਿਰ ਇਹ ਪ੍ਰਧਾਨ, ਮੈਨੂੰ ਐਂ ਦੱਸ।
ਹਾਂਜੀ।
ਹੁਣ ਇਹ ਜਿਹੜਾ ਹੈਗਾ ਆਪਾਂ ਤੋਹਫਾ ਕਹਿ ਦਈਏ।
ਹਾਂਜੀ।
ਦੁੱਧ ਵਾਲੀ ਤੇਰੀ ਗਾਰੰਟੀ ਰਹੂ?
ਹਾਂ, ਹਾਂ।
ਠੀਕ ਹੈ।
ਹਾਂ, ਦੁੱਧ ਤਾਂ ਜਿਹੜੀ ਗੱਲ ਕਹਿਤੀ।
ਕਹਿਤੀ, ਕਹਿਤੀ?
ਹਾਂ, ਕਹਿਤੀ।
ਠੀਕ ਆ। ਰੇਟ ਕੀ ਰਹੂ? ਟਾਟਾ ਬਾਟਾ।
ਟਾਟਾ ਬਾਟਾ ਹੀ।
ਮੈਂ ਉਹ ਕੰਮ ਨਹੀਂ ਕਰਨਾ ਵੀ ਪਿਛਲੀ ਵੀਡੀਓ 'ਚ ਤੂੰ 60 ਕਰਤਾ।
ਹਾਂ।
ਤੇ ਤੂੰ ਦਿੱਤੀ 35 ਦੀ ਹੈ ਕਿ 40 ਦੀ?
40 ਦੀ।
ਹੈਂ?
40 ਦੀ।
40 ਦੀ।
ਹਾਂ।
ਉਹ ਕੰਮ ਨਾ ਕਰੀਂ ਹੁਣ।
ਨਹੀਂ, ਠੀਕ ਹੈ ਗੱਲ। ਨਾ, ਅੱਜ ਆਪਾਂ ਪੂਰੇ ਕਰਨੇ ਨੇ ਬਸ, ਛੋੜ ਛੱਪਾ ਮਾਣ ਤਾਣ ਨਹੀਂ ਕਰਾਂਗੇ।
ਬੋਲ ਫਿਰ।
ਇੱਕੋ ਹੀ ਗੱਲ।
ਹਾਂ।
1.40 ਦੀ ਝੋਟੀ ਦੇਵਾਂਗੇ ਅੱਜ।
ਟਾਟਾ ਬਾਟਾ ਨਿਬੇੜ ਦੇ।
ਟਾਟਾ ਬਾਟਾ ਹੀ ਬਸ, ਮਾਣ ਤਾਣ ਕਰ ਦਿਆਂਗੇ।
ਕਰ ਦੇ ਫਿਰ।
ਭਾਅ ਲਾ ਕੇ ਲਈਆਂ ਰਮਨ, ਬਾਹਲਾ ਕੇਸ ਉੱਚਾ ਹੈ ਵੀ, ਬਾਹਲੀ ਚੰਗੀ ਹੈ।
ਅੱਛਾ।
ਹਾਂ, ਕੱਚੀ ਵਾਲੇ 12 ਨਹੀਂ, 10 ਤਾਂ ਦਿਨ ਵੱਟ ਤੇ ਪਏ ਨੇ ਇਹਦੇ ਕੱਟੀ ਦੇ।
ਠੀਕ ਆ।
ਹਾਂ।
ਠੀਕ ਆ।
ਕੋਈ ਨਹੀਂ, ਮਾਣ ਤਾਣ ਕਰਾਂਗੇ ਜਿਹੜਾ ਵੀਡੀਓ ਦੇਖ ਕੇ।
ਆਪਾਂ ਸਾਈਜ਼ ਇੱਕ ਤਾਂ ਐਲ ਸਾਈਜ਼ ਹੁੰਦਾ, ਇੱਕ ਐਮ ਸਾਈਜ਼ ਹੁੰਦਾ, ਇੱਕ ਲਾਰਜ ਹੁੰਦਾ ਹੈ, ਹਨਾ?
ਹਾਂ।
ਵੱਡਾ।
ਹਾਂ, ਹਾਂ।
ਇਹ ਐਮ ਸਾਈਜ਼ ਚ ਆਉਂਦੀ ਹੈ ਤੇਰੀ ਝੋਟੀ।
ਨਹੀਂ, ਉਹ ਤਾਂ ਤੇਰੇ ਸਾਹਮਣੇ ਜਿਹੜੀ ਚੀਜ਼ ਹੈ, ਪਰ ਉੱਕੀ ਦੱਸ ਦੇ ਕਿਹੜੇ ਪਾਸੇ।
ਠੀਕ ਆ।
ਹਾਂ।
ਚਲੋ, ਹੋ ਜੂ ਮਾਣ ਤਾਣ?
ਹੋ ਜੂ, ਮਾਣ ਤਾਣ ਹੋ ਜੂਗਾ।
ਠੀਕ ਆ, ਆ ਫਿਰ ਕਰਾਂ ਇਧਰਲੇ ਪਾਸੇ ਆ। ਇਹ ਬਾਹਲਾ ਟਾਈਮ ਨਾ ਲੈ ਦਰਸ਼ਕਾਂ ਦਾ ਤੂੰ। ਆ ਝੋਟੀ ਜਿਹੜੀ ਤੇਰੀ, ਕਿੰਨਵਾਂ ਸੂਆ ਇਹ?
ਇਹ ਸੂਆ ਦੂਜਾ ਜੀ।
ਦੂਜਾ ਸੂਆ।
ਹਾਂ।
ਕੈ ਦਿਨ ਪਏ ਇਹਦੇ?
ਇਹ 5-4 ਦਿਨ ਲਊਗੀ ਬਾਈ।
5-4 ਦਿਨ।
ਹਾਂ, ਦਿਨ ਇਹਦੇ ਪੂਰੇ ਨੇ, 5-4 ਦਿਨ ਲਊ। ਊਂ ਓਪਰਾ ਕਰਦੀ ਨਹੀਂ, ਅੱਚਵੀਂ ਇਹ ਵੀ ਨਹੀਂ ਕਰਦੀ।
ਠੀਕ ਹੈ।
ਜੀ ਲਾਇਆ ਹੋਇਆ ਝੋਟੀ ਨੇ।
ਜੀ ਲਾਇਆ ਹੋਇਆ।
ਹਾਂ।
ਅੱਛਾ, ਮੈਨੂੰ ਇਹ ਦੱਸ ਵੀ ਇਹ ਦੁੱਧ ਕਿੰਨਾ ਪਾ ਦੂ?
ਦੁੱਧ ਬਈ ਪਹਿਲਣ ਇਹਨੇ 12 ਕਿਲੋ ਦੁੱਧ ਦਿੱਤਾ ਹੋਇਆ।
ਪਹਿਲਣ ਨੇ 12?
ਹਾਂ, 13-14 ਕਿਲੋ ਦੁੱਧ ਹੁਣ ਦੂਜਾ ਸੂਆ ਵੀ ਦੇਊਗੀ। ਜਾਨ ਜੂਨ ਬਹੁਤ ਹੈ ਝੋਟੀ 'ਚ।
ਠੀਕ ਹੈ।
ਹਾਂ।
ਤੇ ਰੇਟ ਫਿਰ ਇਹਦਾ?
ਰੇਟ ਇਹਦਾ ਸਵਾ।
ਟਾਟਾ ਬਾਟਾ?
20 ਦੀ ਦੇ ਦਾਂਗੇ ਝੋਟੀ।
ਤੋਰੀਂ ਫਿਰ ਕਰਾਂ, ਆਪਾਂ ਇਹ ਤੋਰ ਕੇ ਦਿਖਾ ਦਈਏ ਝੋਟੀ।
ਠੰਡੀ ਸੀਲ ਇਹ ਵੀ ਬਹੁਤ ਹੈ ਰਮਨ।
ਅੱਛਾ।
ਹਾਂ, ਦੇਖ। ਗਊਆਂ ਹੀ ਨੇ ਕਰਮਾਂ ਵਾਲੀਆਂ, ਦੇਖ। ਰੱਸਾ ਛੱਡ ਕੇ ਲੈ ਕੇ, ਗੱਭਣ ਮੈਂਹ ਨੇੜੇ ਹੀ ਨਹੀਂ ਆਉਣ ਦਿੰਦੀ।
ਉਹ ਤੁਹਾਡੇ ਉਹ ਰਾਜਸਿਆਂ ਵਾਂਗੂ।
ਹੈਂ?
ਰਾਜਸਿਆਂ।
ਹਾਂ।
ਹੈਂ? ਠੀਕ ਹੈ, ਲਿਆ ਫਿਰ ਕਰਾਂ, ਆ ਜਾ।
ਦੇਖ, ਜਿਹੜੇ ਪਾਸੇ ਮਰਜ਼ੀ ਬੈਠਾ ਰਹੇ।
ਹਾਂ, ਚਲਾ ਦੇ ਯਾਰ ਤੂੰ।
ਚੱਲ ਪੁੱਤ।
ਲੈ, ਠੀਕ ਆ ਗੱਲ। ਇਹ ਆ ਦੇਖੋ ਮਿੱਤਰੋ, ਇਹ ਪਲੀ ਪੁਲੀ, ਮਤਲਬ ਵਜਨ ਵੁਜਨ ਬਾਹਲਾ, ਮੈਂ ਇੱਧਰ ਉੱਚੇ ਥਾਂ ਤੇ ਹੋ ਗਿਆ ਸੀ। ਬਾਕੀ ਇਹ ਆ ਦੇਖੋ, ਲੇਵੇ ਵਾਲੇ ਪੱਖ ਤੋਂ ਇਹ ਵੀ ਪੂਰੀ ਸੋਹਣੀ ਆ। ਇਹ ਹੁਣ ਇਧਰੋਂ ਲੈ ਚੱਲ ਬਾਈ, ਇਹ ਇਧਰੋਂ ਲੈ ਚੱਲ। ਇਹ ਆ ਦੇਖੋ ਹੁਣ ਹਨਾ, ਗੋਲ ਲੇਵਾ ਜਮਾ ਐਨ ਲੇਵੇ ਵਾਲੇ ਪੱਖ ਤੋਂ ਜਮਾ ਫਿਕਸ ਅਡਰ ਵਾਲੀ ਆ ਗਈ, ਆਪਾਂ ਕਹਿ ਸਕਦੇ ਹਾਂ। ਹਜੇ ਹੋਰ ਭਰੂਗੀ?
ਹਾਂ, ਭਰ ਜੂਗੀ ਬਈ, ਹਲੇ ਹੋਰ 5-4 ਦਿਨ ਲਊਗੀ ਝੋਟੀ।
ਲੱਤਾਂ ਤੇ ਤਾਂ ਭਲਾਂ ਭੁਲਾਂ।
ਹਾਂ, ਲੱਤਾਂ ਤੇ ਭਲਾਂ ਹੈਗੀਆਂ ਨੇ ਥੋੜੀਆਂ ਜਿਹੀਆਂ। ਕੱਲ੍ਹ ਦੀਆਂ ਕਰ ਗਈ, ਕੱਲ੍ਹ ਹੀ ਝੋਟੀ ਆਈ ਆਪਣੇ ਕੋਲੇ।
ਅੱਛਾ, ਲਿਆ ਉਰਾਂ ਨੂੰ ਕਰਾਂ, ਇੱਕ ਵਾਰੀ ਹੋਰ ਤੋਰ ਕੇ ਦਿਖਾ ਦੇ ਇੱਧਰ ਦੀ, ਤਸੱਲੀ ਕਰਾ ਦੇ। ਕਾਲੀਆਂ ਸ਼ਾਹ ਝੋਟੀਆਂ ਤੇ ਲਾਲ ਧਲਿਆਰੇ ਪਾ ਰੱਖੇ ਆ। ਇਹ ਇਧਰੋਂ ਇਹਦਾ ਅੱਗਾ ਦਿਖਾ ਦਾਂ ਮੈਂ ਤੈਨੂੰ, ਦੇਖੀਂ, ਇਹ ਆ ਦੇਖੋ।
ਅਗਾੜੀ ਬਹੁਤ ਕੰਮ ਦੀ ਇਹਦੀ ਬਈ। ਅਗਾੜੀ ਵੀ ਬਹੁਤ ਚੰਗੀ ਹੈ।
ਹਾਂ।
ਅਗਾੜੀ ਪਛਾੜੀ ਤੋਂ ਲੇਵੇ ਚੰਗੇ ਨੇ ਦੋਨੋਂ।
ਹਾਂ, ਨਹੀਂ ਸੋਹਣੀ ਆ। ਮੈਨੂੰ ਐਂ ਦੱਸ ਫਿਰ, ਇਹ ਇੱਕ 20 ਦੀ?
ਹਾਂ, 20 ਦੀ ਦੇ ਦਾਂਗੇ ਇਹ, ਸਵਾ ਮੁੱਲ ਭਾਵੇਂ ਸਵਾ ਕਰਾ ਲੈ। ਮੁੱਲ ਤਾਂ ਕਿੰਨਾ ਕਰਾਈ ਜਾ ਵੀਰ। ਇੱਕ 20 ਦੀ ਝੋਟੀ ਦੇ ਦਾਂਗੇ, ਮਾਣ ਤਾਣ ਵੀ ਕਰਾਂਗੇ ਆ ਇਹਦਾ।
ਠੀਕ ਆ।
ਹਾਂ।
ਤੇ ਦੁੱਧ ਵਾਲੀ ਗਾਰੰਟੀ ਰਹੂ?
ਹਾਂ, ਦੁੱਧ ਦਾ ਜਿਹੜਾ ਕਹਿਤਾ ਆਪਾਂ ਨੂੰ ਗਾਰੰਟੀ ਹੈ।
ਠੀਕ ਆ।
ਹਾਂ।
ਤੇ ਚੱਕ ਲਓ, ਇਹ ਹੁਣ ਆਪਾਂ ਇੱਕ ਵਾਰੀ ਦੁਬਾਰੇ ਚੈੱਕ ਕਰਾ ਦਈਏ, ਦੋਨੇ ਦੀਆਂ ਦੋਨੇ ਝੋਟੀਆਂ ਦੇਖ ਲਓ ਤੁਸੀਂ। ਤੇ ਬਾਈ ਨੰਬਰ ਬੋਲ ਦੇ ਤੇਰਾ।
62801 38036।
62801।
1, ਹਾਂ।
36 38036।
38036। ਹਾਂ।
ਠੀਕ ਆ। ਆ ਸੱਬੇ ਦਾ ਫੋਨ ਆ ਗਿਆ, ਉਹ ਸੱਬਾ ਗੱਲ ਕਰੂਗਾ।
ਹਾਂ, ਹਾਂ।
ਠੀਕ ਆ ਗੱਲ।
ਫਿਰ ਇੱਕ ਤੇ ਹੀ ਲੋਡ ਰਹਿੰਦਾ ਨਾ।
ਹਾਂ, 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 ਠੀਕ ਆ। ਤੇ ਲੋ ਵੀ ਮਿੱਤਰੋ ਨਾ, ਆਪਾਂ ਜਿਹੜੀਆਂ ਇਹ ਦੋ ਝੋਟੀਆਂ ਸੀਗੀਆਂ ਬਾਈਆਂ ਦੀਆਂ ਦਿਖਾਤੀਆਂ, ਜੇ ਪਸੰਦ ਆਉਂਦੀਆਂ ਤੇ ਇੱਥੇ ਆਇਓ ਹਨਾ, ਤਸੱਲੀ ਕਰਿਓ। ਦੋਨੇ ਦੀਆਂ ਦੋਨੇ ਗੱਭਣਾਂ ਨੇ, ਚੰਗੀਆਂ ਤਿਆਰ ਹੋਣਗੀਆਂ। ਬਾਕੀ ਤਸੱਲੀ ਕਰਨੀ ਜਿਹੜੇ ਹੈਗੀ ਆ, ਉਹ ਤੁਹਾਡਾ ਹੱਕ ਆ। ਆਪਣਾ ਕੰਮ ਸਿਰਫ ਕੱਲਾ ਵੀਡੀਓ ਬਣਾ ਕੇ ਤੁਹਾਨੂੰ ਦਿਖਾਉਣ ਦਾ। ਜੇ ਵੀਡੀਓ ਰੇਟ ਚੰਗੇ ਲੱਗੇ, ਦੱਸਿਓ ਜਰੂਰ ਕਮੈਂਟ ਕਰਕੇ। ਧੰਨਵਾਦ ਸਾਰੇ ਭਰਾਵਾਂ ਦਾ, ਜਿੰਨੇ ਭਰਾ ਵੀਡੀਓ ਸ਼ੇਅਰ ਕਰਦੇ।